ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮਾਘੀ ਦੇ ਮੇਲੇ ਤੇ ਚੌਦਾਂ ਜਨਵਰੀ ਨੂੰ ਸ਼੍ਰੀ ਮੁਕਤਸਰ ਸਾਹਿਬ ਵਿਖੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਬੇਦਾਵਾ ਪਾੜਿਆ ਸੀ, ਚਾਲੀ ਮੁਕਤਿਆਂ ਦੀ ਧਰਤੀ ਤੇ ਇੱਕ ਸਿਆਸੀ ਪਾਰਟੀ ਜਨਮ ਲੈ ਰਹੀ ਹੈ, ਨਵਾਂ ਅਕਾਲੀ ਦਲ ਬਣ ਰਿਹਾ ਹੈ, ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ। ਇਹ ਗੱਲ ਸਰਬਜੀਤ ਸਿੰਘ ਖਾਲਸਾ ਨੇ ਪ੍ਰੈਸ ਨੂੰ ਦੱਸੀ ਹੈ ਕਿ ਅਸੀਂ ਇਸ ਦਿਨ ਇੱਕ ਨਵਾਂ ਅਕਾਲੀ ਦਲ ਬਣਾਵਾਂਗੇ ਪੰਥ ਬਚਾਓ ਪੰਜਾਬ ਬਚਾਓ ਰੈਲੀ ਦੇ ਵਿੱਚ। ਸਰਬਜੀਤ ਸਿੰਘ ਖਾਲਸਾ ਜਿਹੜੇ ਸਾਂਸਦ ਨੇ ਫਰੀਦਕੋਟ ਤੋਂ, ਤੇ ਨਾਲ ਜਿਹੜੇ ਪਾਰਟੀ ਬਣਾ ਰਹੇ ਨੇ ਉਹ ਨੇ ਅਮ੍ਰਿਤਪਾਲ ਸਿੰਘ, ਜਿਹੜੇ ਅੱਜ ਕੱਲ੍ਹ ਡਿਬਰੂਗੜ੍ਹ ਦੇ ਵਿੱਚ ਨੇ, ਜੇਲ੍ਹ ਦੇ ਵਿੱਚ ਨੇ, ਤੇ ਖਡੂਰ ਸਾਹਿਬ ਤੋਂ ਉਹ ਸਾਂਸਦ ਨੇ। ਇਹ ਸਾਰੀ ਗੱਲਬਾਤ ਆਪਾਂ ਕਰਨੀ ਹੈ ਕਿ ਪਾਰਟੀ ਜਿਹੜੀ ਹੈ, ਪਹਿਲਾਂ ਇੱਕ ਪਾਰਟੀ ਹੈ ਅਕਾਲੀ ਦਲ ਅੰਮ੍ਰਿਤਸਰ, ਹੁਣ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ। ਕੀ ਇਸ ਪਾਰਟੀ ਦਾ ਅਨੰਦਪੁਰ ਸਾਹਿਬ ਦੀ ਜਿਹੜੀ ਨਵੀਂ ਪਾਰਟੀ ਬਣ ਰਹੀ ਹੈ, ਅਨੰਦਪੁਰ ਸਾਹਿਬ ਦੇ ਰੈਜ਼ੋਲੂਸ਼ਨ ਨਾਲ ਵੀ ਕੋਈ ਲਿੰਕ ਹੈ? ਕੀ ਉਸੇ ਨੂੰ ਮੁੱਖ ਰੱਖ ਕੇ ਬਣਾਈ ਜਾ ਰਹੀ ਹੈ? ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਤੇ ਆਪਾਂ ਚਰਚਾ ਕਰਨੀ ਹੈ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਤੁਸੀਂ ਮੇਰੇ ਇਸ ਚੈਨਲ ਤੇ ਨਵੇਂ ਜੁੜੇ ਹੋ, ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲਵੋ। ਹੁਣ ਗੱਲ ਜਿਹੜੀ ਨਵੀਂ ਪਾਰਟੀ ਦੀ, ਦੇਖੋ ਇਹ ਪਾਰਟੀ ਬਾਰੇ ਲਗਾਤਾਰ ਗੱਲ ਸਰਬਜੀਤ ਸਿੰਘ ਖਾਲਸਾ ਜਦੋਂ ਫਰੀਦਕੋਟ ਤੋਂ ਜਿੱਤੇ ਉਸ ਵੇਲੇ ਤੋਂ, ਤੇ ਜਦੋਂ ਖਡੂਰ ਸਾਹਿਬ ਤੋਂ ਅਮ੍ਰਿਤਪਾਲ ਸਿੰਘ ਦੀ ਜਿੱਤ ਹੁੰਦੀ ਹੈ ਉਸ ਵੇਲੇ ਤੋਂ ਕਿਆਸ ਰਾਈਆਂ ਤਾਂ ਲੱਗ ਰਹੀਆਂ ਸੀ। ਖਾਸ ਤੌਰ ਤੇ ਖਾਲਸਾ ਜਿਹੜੇ ਸਰਬਜੀਤ ਸਿੰਘ ਬਹੁਤ ਵਾਰ ਇਹ ਗੱਲ ਕਹਿ ਚੁੱਕੇ ਸੀ। ਉਸ ਤੋਂ ਬਾਅਦ ਜਿਹੜੀ ਗੱਲ ਹੁੰਦੀ ਹੈ ਕਿ ਅਮ੍ਰਿਤਪਾਲ ਸਿੰਘ ਸਭ ਤੋਂ ਵੱਧ ਵੋਟਾਂ ਲੈ ਕੇ ਜਿੱਤੇ ਨੇ, ਦੋ ਲੱਖ ਤੋਂ ਵੱਧ ਵੋਟਾਂ ਖਡੂਰ ਸਾਹਿਬ ਤੋਂ ਜੇਲ੍ਹ 'ਚ ਬੈਠੇ ਜਿੱਤਣਾ, ਔਰ ਉਸ ਵੇਲੇ ਜਿੱਤੇ ਜਦੋਂ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਖਾਸੋ ਖਾਸ ਜਿਹੜੇ ਵਿਰਸਾ ਸਿੰਘ ਵਲਟੋਹਾ ਨੂੰ ਹਰਾਇਆ, ਤੇ ਜਿੱਥੇ ਸੁਖਬੀਰ ਸਿੰਘ ਬਾਦਲ ਨੇ ਲਗਾਤਾਰ ਅਮ੍ਰਿਤਪਾਲ ਸਿੰਘ ਨੂੰ ਏਜੰਸੀਆਂ ਦਾ ਬੰਦਾ ਕਿਹਾ, ਬਹੁਤ ਸਾਰੇ ਇਲਜ਼ਾਮ ਲਾਏ, ਦੋਸ਼ ਲਾਏ ਕਿ ਦੁਬਈ ਤੋਂ ਕਿਵੇਂ ਆ ਕੇ ਇੱਥੇ ਇਲੈਕਸ਼ਨ ਲੜ ਰਹੇ ਨੇ, ਬਹੁਤ ਕੁਝ ਕਿਹਾ, ਲੇਕਿਨ ਲੋਕਾਂ ਨੇ ਜਿਹੜਾ ਹੈ ਉਹਨਾਂ ਦੇ ਹੱਕ 'ਚ ਫਤਵਾ ਦਿੱਤਾ। ਇਹ ਉਹੀ ਇਲੈਕਸ਼ਨ ਹੈ ਜਿੱਥੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਭਣੋਈਏ ਨੂੰ ਪਾਰਟੀ ਚੋਂ ਬਾਹਰ ਕੱਢਿਆ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ। ਤੋਂ ਉਸ ਇਲੈਕਸ਼ਨ ਦੇ ਵਿੱਚ ਬਹੁਤ ਵੱਡੀ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਇਹ ਗੱਲ ਆਈ ਸਾਹਮਣੇ ਤੇ ਜਾਂ ਇਹ ਸਮਝਿਆ ਗਿਆ ਕਿ ਜੀ ਲੋਕ ਸਾਡੇ ਨਾਲ ਨੇ, ਅਕਾਲੀ ਦਲ ਨੂੰ ਲੋਕਾਂ ਨੇ ਨਕਾਰ ਦਿੱਤਾ। ਇਹ ਗੱਲ ਤਾਂ ਬਿਲਕੁਲ ਸਹੀ ਹੈ। ਪਿਛਲੀਆਂ ਚਾਰ ਪੰਜ ਇਲੈਕਸ਼ਨ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਦੋਂ ਤੋਂ ਇਹ ਘਟਨਾਵਾਂ ਹੋਈਆਂ, ਜਿਹੜੀਆਂ ਉਹਨਾਂ ਨੇ ਹੁਣ ਦੋ ਦਸੰਬਰ ਨੂੰ ਮੰਨੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਕਿ ਹਾਂਜੀ ਅਸੀਂ ਜ਼ਿੰਮੇਵਾਰ ਹਾਂ, ਜਦੋਂ ਸਾਂਗ ਰਚਿਆ ਉਸ ਕੇਸ ਦੇ ਵੀ, ਬੇਅਦਬੀ ਵੇਲੇ ਵੀ ਸਾਡੀ ਸਰਕਾਰ ਸੀ, ਤੇ ਜਿਵੇਂ ਮਾਫੀ ਦਵਾਈ ਗਈ ਜਾਂ ਜਿਵੇਂ ਬਹਿਬਲ ਕਲਾਂ ਕਾਂਡ ਹੋਇਆ ਜਾਂ ਜਿਵੇਂ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਰਾਹੀਂ ਇਸ਼ਤਿਹਾਰ ਦੇ ਕੇ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹ ਸਾਰੀਆਂ ਗੱਲਾਂ ਇਹ ਮੰਨੀਆਂ ਗਈਆਂ ਤੇ ਨਾਲੇ ਇਹ ਵੀ ਮੰਨਿਆ ਗਿਆ ਕਿ ਅਸੀਂ ਉਹ ਪੁਲਿਸ ਅਫਸਰ ਸੁਮੇਧ ਸੈਣੀ ਵਰਗੇ, ਇਜ਼ਹਾਰ ਆਲਮ ਵਰਗੇ ਲਾਏ, ਇਹ ਸਾਰੀਆਂ ਗੱਲਾਂ ਮੰਨੀਆਂ ਗਈਆਂ। ਤੋ ਹੁਣ ਉਹ ਤਾਂ ਉਸ ਵੇਲੇ ਤਾਂ ਮੰਨੀਆਂ ਵੀ ਨਹੀਂ ਗਈਆਂ ਸੀ, ਤਾਂ ਵੀ ਲੋਕਾਂ ਨੇ ਜਿਹੜਾ ਹੈ ਅਮ੍ਰਿਤਪਾਲ ਸਿੰਘ ਦਾ ਸਾਥ ਦਿੱਤਾ ਸੀ। ਤੇ ਹੁਣ ਤਾਂ ਗੁਨਾਹ ਕਬੂਲ ਵੀ ਕੀਤੇ ਗਏ। ਹੁਣ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹ ਵੀ ਕਹਿਤਾ ਕਿ ਜੀ ਤੁਹਾਡਾ ਤਾਂ ਕੋਈ ਨੈਤਿਕ ਜਿਹੜਾ ਹੈ ਅਧਿਕਾਰ ਨਹੀਂ ਬਣਦਾ ਅਗਵਾਈ ਕਰਨ ਦਾ। ਤੇ ਫਿਰ ਇੱਕ ਨਵੀਂ ਗੱਲ ਹੁਣ ਇਹ ਵੀ ਆ ਗਈ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨੇ ਗਏ। ਤੋ ਇਹ ਸਾਰੇ ਹਾਲਾਤ 'ਚ ਕਿ ਸਿਰਫ ਅਕਾਲ ਤਖਤ ਸਾਹਿਬ ਦੇ ਧਾਰਮਿਕ ਸਜ਼ਾ ਪੂਰੀ ਕਰਕੇ ਉਦੋਂ ਬਾਅਦ ਮੁਨਕਰ ਹੋਣਾ ਅਕਾਲ ਤਖਤ ਸਾਹਿਬ ਤੋਂ, ਔਰ ਵਿਰੋਧੀ ਧਿਰਾਂ ਇਸ ਗੱਲ ਨੂੰ ਬੜੇ ਜ਼ੋਰ ਸ਼ੋਰ ਢੰਗ ਨਾਲ ਉਠਾ ਰਹੀਆਂ ਨੇ, ਉਠਾਉਣਾ ਵੀ ਚਾਹੀਦਾ ਉਹਨਾਂ ਨੂੰ। ਔਰ ਤੁਸੀਂ ਦੇਖਿਆ ਕਿ ਹੁਣ ਦੁਬਾਰਾ ਉਹੀ ਗੱਲ ਸ਼ੁਰੂ ਹੋ ਗਈ ਕਿ ਜੀ ਇਹ ਤਾਂ ਮੰਨ ਹੀ ਰਹੇ, ਤੇ ਮੰਨ ਉਹ ਰਹੇ ਹੀ ਨਹੀਂ। ਅੱਜ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਤੇ ਉਸ ਵੇਲੇ ਜਿਹੜਾ ਬੰਟੀ ਰੋਮਾਣਾ ਨੇ ਇੱਕ ਟੀਵੀ ਚੈਨਲ ਤੇ ਉਹੀ ਗੱਲ ਕੀਤੀ, ਕਹਿੰਦੇ ਜੀ ਉਹਨਾਂ ਨੂੰ ਅਸਤੀਫਾ ਨਹੀਂ ਅਸੀਂ ਚਾਹੁੰਦੇ ਦੇਣਾ, ਸਾਡੇ ਜਿਹੜੇ ਜਿਹੜੇ ਪ੍ਰਧਾਨ ਨੇ ਸਭ ਤੋਂ ਵਧੀਆ ਜੇ ਕੋਈ ਬੰਦਾ ਤਾਂ ਉਹ ਸੁਖਬੀਰ ਸਿੰਘ ਬਾਦਲ ਹੈ। ਮਤਲਬ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਵੀ ਨਹੀਂ ਪ੍ਰਵਾਨ ਹੋਇਆ, ਕਿਸੇ ਨਾ ਕਿਸੇ ਤਰੀਕੇ ਨਾਲ ਟਾਲ ਮਟੋਲ ਹੋ ਰਹੀ ਹੈ, ਇਹ ਵੀ ਆਪਾਂ ਨੂੰ ਪਤਾ। ਪਹਿਲਾਂ ਤਿੰਨ ਸਮ ਤਿੰਨ ਦਿਨਾਂ ਦੇ ਅੰਦਰ ਵਿੱਚ, ਫਿਰ ਵੀਹ ਦਿਨ ਲਏ, ਫਿਰ ਵੀਹ ਦਿਨ ਵੀ ਨਿਕਲ ਗਏ, ਫਿਰ ਕਹਿੰਦੇ ਜੀ ਜਿਹੜਾ ਪੰਦਰਵਾੜਾ ਪੰਦਰਵਾੜਾ ਵੀ ਨਿਕਲ ਗਿਆ, ਪੰਜ ਦਿਨ ਉੱਤੇ ਹੋ ਗਏ, ਉਸ ਦੇ ਬਾਵਜੂਦ ਕੋਈ ਗੱਲ ਨਹੀਂ ਹੋਈ। ਤੇ ਲੱਗ ਰਿਹਾ ਜਿਵੇਂ ਦਲਜੀਤ ਸਿੰਘ ਚੀਮਾ ਨੇ ਕਹਿਤਾ ਕਿ ਜੀ ਅਸੀਂ ਭਰਤੀ ਤਾਂ ਕਰਨੀ ਨਹੀਂ ਕਿਉਂਕਿ ਇਹਦੇ 'ਚ ਕਾਨੂੰਨੀ ਅੜਚਣ ਹੁੰਦੀ ਹੈ। ਤੋ ਇਹ ਸਾਰੀਆਂ ਗੱਲਾਂ ਜਿਹੜੀਆਂ ਟਾਲ ਮਟੋਲ ਵਾਲੀਆਂ ਜਾਂ ਜਿਹਨੂੰ ਮੈਂ ਕਿਹਾ ਸੀ ਇਹ ਟਕਰਾਉਣ ਜਾਂ ਟਰਕਾਉਣ ਦੇ ਮਾਮਲੇ ਤੇ ਜਿਹੜੀ ਨੀਤੀ ਤੇ ਚੱਲ ਰਿਹਾ ਅਕਾਲੀ ਦਲ, ਉਸ ਹਾਲਾਤ 'ਚ ਜਿਹੜੇ ਡਿਬਰੂਗੜ੍ਹ 'ਚ ਬੈਠਾ ਅਮ੍ਰਿਤਪਾਲ ਸਿੰਘ ਨੂੰ ਲੱਗਦਾ ਕਿ ਲੋਕ ਸਾਡੇ ਨਾਲ ਨੇ, ਇਸੇ ਕਰਕੇ ਉਹਨਾਂ ਨੇ ਇੱਕ ਪੋਸਟਰ ਛਾਪਿਆ ਜਿਹਦੇ ਵਿੱਚ ਇੱਕ ਪਾਸੇ ਭਿੰਡਰਾਂ ਵਾਲੇ ਸੰਤ ਭਿੰਡਰਾਂ ਵਾਲੇ ਦੀ ਫੋਟੋ ਤੇ ਥੱਲੇ ਆਪਣੀ ਫੋਟੋ ਤੇ ਨਾਲ ਕਿਹਾ ਕਿ ਜਿਹੜੇ ਦੇਗ ਤੇਗ ਫਤਿਹ, ਪੰਥ ਕੀ ਜੀਤ, ਨਸ਼ੇ ਛਡਾਓ ਤੇ ਉਸ ਤੋਂ ਬਾਅਦ ਅੰਮ੍ਰਿਤ ਛਕੋ, ਸਿੰਘ ਸਜੋ, ਇਹ ਸਾਰੀ ਗੱਲ ਕਰਕੇ ਇਹ ਵੀ ਕਹਿਤਾ ਕਿ ਅਸੀਂ ਚੌਦਾਂ ਜਨਵਰੀ ਨੂੰ ਇੱਕ ਨਵੀਂ ਪਾਰਟੀ ਦਾ ਆਗਾਜ਼ ਕਰ ਰਹੇ ਹਾਂ। ਉਸ ਤੋਂ ਬਾਅਦ ਇਹੀ ਗੱਲ ਨੂੰ ਲੈ ਕੇ ਪਹਿਲਾਂ ਤਾਂ ਇਹ ਲੱਗਦਾ ਸੀ ਕਿ ਸਰਬਜੀਤ ਸਿੰਘ ਖਾਲਸਾ ਦੀ ਕਿਤੇ ਵੀ ਫੋਟੋ ਨਹੀਂ, ਪਰ ਉਸ ਤੋਂ ਬਾਅਦ ਸਰਬਜੀਤ ਸਿੰਘ ਖਾਲਸਾ ਉਹਨਾਂ ਨੇ ਪ੍ਰੈਸ ਨਾਲ ਗੱਲ ਕੀਤੀ, ਜਿਹੜੇ ਫਰੀਦਕੋਟ ਦੇ ਸੰਸਦ ਨੇ, ਉਹ ਕਹਿੰਦੇ ਜੀ ਅਸੀਂ ਪਾਰਟੀ ਬਣਾ ਰਹੇ ਹਾਂ ਔਰ ਪਾਰਟੀ ਦਾ ਨਾਂ ਹੋਏਗਾ ਸ਼੍ਰੀ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ। ਤੋ ਇਹ ਸਾਰੀ ਗੱਲਬਾਤ ਦੇ ਵਿੱਚ ਅਨੰਦਪੁਰ ਇਹ ਪਾਰਟੀ ਤੇ ਦੇਖੋ ਇਸ ਤਰ੍ਹਾਂ ਹੈ, ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਹੁਣ ਅਨੰਦਪੁਰ ਸਾਹਿਬ ਵੀ ਆ ਸਕਦਾ। ਤੇ ਮੈਂ ਤੇ ਇੱਕ ਗੱਲ ਕਹੀ ਕਿ ਹਾਲਾਂਕਿ ਇਹ ਗੱਲ ਉੱਠੀ ਵੀ, ਸ਼ਾਇਦ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਨੇ ਗੱਲ ਉਠਾਈ ਵੀ ਕਿ ਸਾਡਾ ਜਿਹੜਾ ਅੰਮ੍ਰਿਤਸਰ ਅਨੰਦਪੁਰ ਸਾਹਿਬ ਦਾ ਮਤਾ ਹੈ ਉਹ ਉਹਨੂੰ ਅਸੀਂ ਮੱਦੇਨਜ਼ਰ ਰੱਖਾਂਗੇ, ਉਹ ਸਾਡਾ ਏਮ ਹੋਏਗਾ। ਵੈਸੇ ਮੈਂ ਸਮਝਦਾ ਜਿਹੜੀਆਂ ਪੋਲੀਟੀਕਲ ਪਾਰਟੀਆਂ ਹੁੰਦੀਆਂ ਨੇ ਨਾ, ਉਹਨਾਂ ਨੂੰ ਕੋਈ ਨਾ ਕੋਈ ਵਿਚਾਰਧਾਰਾ ਤਾਂ ਚਾਹੀਦੀ ਹੈ, ਕੋਈ ਉਹਨਾਂ ਦਾ ਕੋਈ ਮਕਸਦ ਚਾਹੀਦਾ, ਕੋਈ ਆਦੇਸ਼ ਚਾਹੀਦਾ। ਜੇ ਇਹ ਆਦੇਸ਼ ਅਨੰਦਪੁਰ ਸਾਹਿਬ ਦੇ ਮਤੇ ਨੂੰ ਲੈ ਕੇ ਆਉਂਦੇ ਨੇ ਤੇ ਜਿਹਦੇ 'ਚ ਕੋਈ ਐਸੀ ਗੱਲ ਨਹੀਂ ਹੈ, ਸਟੇਟ ਆਟੋਨਮੀ ਦੀ ਗੱਲ ਹੈ, ਹੋਰ ਬਹੁਤ ਸਾਰੇ ਇਸ਼ੂਜ਼ ਨੇ। ਇੱਕ ਟਾਈਮ ਸੀ ਕਿ ਅਨੰਦਪੁਰ ਸਾਹਿਬ ਦਾ ਜਿਹੜਾ ਮਤਾ ਹੈ, ਅਨੰਦਪੁਰ ਰੈਜੂਲੇਸ਼ਨ ਬੜੀ ਚਰਚਾ ਦਾ ਵਿਸ਼ਾ ਰਿਹਾ ਇੱਕ ਸਮਾਂ, ਤੇ ਹੁਣ ਜਦੋਂ ਪਾਰਟੀ ਬਣ ਰਹੀ ਹੈ ਤਾਂ ਉਹਦੀ ਗੱਲ ਹੈ, ਕਿਉਂਕਿ ਜਿਹੜਾ ਜਿਹੜਾ ਜਿਹਨੂੰ ਗੋਦੀ ਮੀਡੀਆ ਕਹਿ ਦਿੰਦੇ ਨੇ ਜਾਂ ਜਿਹਨੂੰ ਮੈਂ ਟੀਰਾ ਮੀਡੀਆ ਕਹਿੰਦਾ ਹੈ, ਉਸ ਮੀਡੀਆ ਨੇ ਤਾਂ ਕੰਮ ਸ਼ੁਰੂ ਕਰਤਾ। ਉਹ ਤਾਂ ਜੇ ਗੱਲ ਅੰਮ੍ਰਿਤਪਾਲ ਸਿੰਘ ਦੀ ਕਰਦੇ ਨੇ ਤਾਂ ਕਹਿੰਦੇ ਨੇ ਖਾਲਿਸਤਾਨੀ ਸਮਰਥਕ ਅੰਮ੍ਰਿਤਪਾਲ ਸਿੰਘ ਨਵੀਂ ਪਾਰਟੀ ਬਣਾ ਰਿਹਾ, ਤੇ ਇਹ ਗੱਲ ਨੂੰ ਪ੍ਰਚਾਰਨਾ ਉਹਨਾਂ ਨੇ ਸ਼ੁਰੂ ਕਰਤਾ। ਹਾਲਾਂਕਿ ਜਿਹੜਾ ਅਨੰਦਪੁਰ ਸਾਹਿਬ ਦਾ ਰੈਜੂਲੇਸ਼ਨ ਹੈ, ਇਸ ਤੇ ਸ਼੍ਰੋਮਣੀ ਅਕਾਲੀ ਦਲ ਨੇ ਪਾਸ ਕੀਤਾ ਸੀ, ਸ਼੍ਰੋਮਣੀ ਅਕਾਲੀ ਦਲ ਨੇ ਪਹਿਰਾ ਨਹੀਂ ਦਿੱਤਾ। ਖਾਸ ਤੌਰ ਤੇ ਜਿਹੜੀ ਮੌਜੂਦਾ ਲੀਡਰਸ਼ਿਪ ਹੈ, ਇਹ ਇਹਨਾਂ ਨੇ ਬਿਲਕੁਲ ਉਹਦੇ ਬਾਰੇ ਭੁਲਾ ਹੀ ਦਿੱਤਾ ਸਾਰਾ ਕੰਮਕਾਰ। ਤੇ ਹੁਣ ਜਦੋਂ ਕਿ ਉਹਨਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਕੋਈ ਠੀਕ ਨਹੀਂ, ਤੇ ਮੈਂ ਜਿਵੇਂ ਦੱਸਿਆ ਕਿ ਜਦੋਂ ਉਹਨਾਂ ਨੇ ਜੇ ਜਿਸ ਤਰ੍ਹਾਂ ਹਾਲਾਤ ਚੱਲ ਰਹੇ ਨੇ, ਜਿਸ ਤਰ੍ਹਾਂ ਲੱਗਦਾ ਹੈ ਜੇ ਅਕਾਲ ਤਖਤ ਸਾਹਿਬ ਵੱਲ ਪਿੱਠ ਕਰ ਲਈ ਜਿਵੇਂ ਹੁਣ ਨਜ਼ਰ ਆ ਰਿਹਾ ਹੈ, ਤਾਂ ਹਾਲਾਤ ਕੋਈ ਠੀਕ ਨਹੀਂ ਹੋਣਗੇ। ਇੱਕ ਖਲਾਅ ਤਾਂ ਹੈ ਪਾਰਟ ਜਿਹੜਾ ਪੰਥਕ ਰਾਜਨੀਤੀ 'ਚ, ਉਸ ਖਲਾਅ ਨੂੰ ਭਰਨ ਦੀ ਜਿਹੜੀ ਕੋਸ਼ਿਸ਼ ਇਹ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਕਰ ਰਹੇ ਨੇ। ਜਿਹੜੀ ਇਹ ਪਾਰਟੀ ਨਵੀਂ ਬਣ ਰਹੀ ਹੈ ਚੌਦਾਂ ਤਰੀਕ ਨੂੰ ਮਾਘੀ ਵਾਲੇ ਦਿਨ, ਤਾਂ ਉਸ ਪਾਰਟੀ ਕੋਲ ਤਾਂ ਦੋ ਐਮਪੀ ਹੋਣਗੇ, ਤੇ ਕਿਉਂਕਿ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਉਹਨਾਂ ਕੋਲ ਤਾਂ ਇੱਕੋ ਹੀ ਐਮਪੀ ਹੈ ਬੀਬਾ ਹਰਸਿਮਰਤ ਕੌਰ, ਜਿਵੇਂ ਵੀ ਜਿੱਤੇ ਜਿੱਤੇ ਤਾਂ ਹੋਏ ਨੇ ਨਾ, ਤਾਂ ਇਸ ਕਰਕੇ ਇੱਕ ਐਮਪੀ ਉਹਨਾਂ ਇਹਨਾਂ ਕੋਲ ਤਾਂ ਦੋ ਹੋਣਗੇ। ਤੇ ਹਾਲਾਂਕਿ ਇਹ ਗੱਲ ਜ਼ਰੂਰ ਹੈ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੈਠੇ ਨੇ ਤੇ ਛੇ ਸੱਤ ਮਹੀਨੇ ਹੋ ਗਏ, ਉਹਨਾਂ ਦੇ ਕੋਲ ਉਸ ਤਰ੍ਹਾਂ ਦੀ ਕੋਈ ਸੁਵਿਧਾ ਜਿਹੜੀ ਇੱਕ ਐਮਪੀ ਨੂੰ ਮਿਲਣੀ ਚਾਹੀਦੀ ਹੈ ਜਾਂ ਜਿਹੜਾ ਫੰਡ ਮਿਲਣਾ ਚਾਹੀਦਾ ਜਾਂ ਜਿਵੇਂ ਉਹਨਾਂ ਨੂੰ ਜਿਹੜਾ ਉਹਦਾ ਦਫ਼ਤਰ ਦਾ ਸਾਰਾ ਪੀਏ ਜਾਂ ਹੋਰ ਜਿਹੜਾ ਇਨਫਰਾਸਟਰਕਚਰ ਚਾਹੀਦਾ, ਉਹ ਸਰਕਾਰ ਵੱਲੋਂ ਹਾਲੇ ਨਹੀਂ ਮਿਲਿਆ। ਪਰ ਉਹ ਕਿੰਨਾ ਕੁ ਚਿਰ ਜੇਲ੍ਹ 'ਚ ਰੱਖਿਆ ਜਾ ਸਕਦਾ ਉਹਦਾ ਕਿਸੇ ਬੰਦੇ ਨੂੰ? ਤੋ ਇਹ ਵੀ ਗੱਲ ਜਿਹੜੀ ਸਾਹਮਣੇ ਹੈ। ਤੋ ਇੱਕ ਇਹ ਸਾਰੇ ਹਾਲਾਤ ਦੇ ਵਿੱਚ ਜੇ ਇੱਕ ਪਾਰਟੀ ਬਣਦੀ ਹੈ ਤੇ ਜਿਹੜੀ ਇਹ ਕਹਿੰਦੀ ਹੈ ਕਿ ਅਸੀਂ ਪੰਥਕ ਪਾਰਟੀ ਹੈ, ਸਾਡੇ ਇਸ਼ੂਜ਼ ਜਿਹੜੇ ਪੰਥਕ ਹੋਣਗੇ, ਤੇ ਜਿਹੜੀ ਪਾਰਟੀ ਇਸ ਕੰਮ ਲਈ ਬਣੀ ਸੀ, ਜਿਹੜੀ ਪੰਥ ਦੀ ਨੁਮਾਇੰਦਾ ਜਮਾਤ ਸੀ, ਉਹ ਜਮਾਤ ਜਦੋਂ ਪੰਥ ਦੇ ਏਜੰਡੇ ਤੋਂ ਦੂਜੇ ਪਾਸੇ ਹੋ ਗਈ ਤੇ ਫਿਰ ਲੋਕਾਂ ਦੇ ਮਨਾਂ ਦੇ ਵਿੱਚ ਰੰਜ ਹੈ, ਰੋਸ ਹੈ, ਤੇ ਰੋਸ ਹੋਰ ਵਧਿਆ। ਦੋ ਤਰੀਕ ਨੂੰ ਜਦੋਂ ਉਹਨਾਂ ਨੇ ਸਾਰੀ ਗੱਲ ਮੰਨ ਲਈ, ਲੱਗਿਆ ਲੋਕਾਂ ਨੂੰ ਕਿ ਹੁਣ ਕਹਾਣੀ ਸਹੀ ਪਾਸੇ ਜਾਊ, ਲੇਕਿਨ ਜਦੋਂ ਮੁਨਕਰ ਹੋਣਾ ਸ਼ੁਰੂ ਹੋਏ ਪੂਰੀ ਤਰੀਕੇ ਨਾਲ ਹੁਕਮਨਾਮੇ ਤੋਂ, ਤੇ ਲੋਕਾਂ ਨੂੰ ਲੱਗੇ ਤਾਂ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦੇ। ਤੋ ਇਸ ਸਾਰੀ ਗੱਲਬਾਤ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੇ ਇੱਕ ਬਹੁਤ ਵਧੀਆ ਮੌਕਾ, ਅੰਮ੍ਰਿਤਪਾਲ ਸਿੰਘ ਕਹਿ ਲਓ, ਉਹਨਾਂ ਦੇ ਪਿਤਾ ਕਹਿ ਲਓ, ਸਰਬਜੀਤ ਸਿੰਘ ਖਾਲਸਾ ਜਾਂ ਇਸ ਗਰੁੱਪ ਨੇ ਇੱਕ ਟਾਈਮ ਦੇਖਿਆ ਕਿ ਬਹੁਤ ਵਧੀਆ ਟਾਈਮ ਹੈ ਕਿ ਜੇ ਹੁਣ ਸਟ੍ਰਾਈਕ ਕਰੀਏ ਤਾਂ ਲੋਕ ਸਾਡੇ ਨਾਲ ਆ ਸਕਦੇ ਨੇ, ਕਿਉਂਕਿ ਲੋਕਾਂ ਨੂੰ ਲੋੜ ਤਾਂ ਹੈ, ਇਸ ਖਿੱਤੇ ਨੂੰ ਲੋੜ ਹੈ ਇੱਕ ਖੇਤਰੀ ਪਾਰਟੀ ਦੀ, ਇੱਕ ਉਹ ਪਾਰਟੀ ਦੀ ਜਿਹੜੀ ਜਿਵੇਂ ਬਿਲਕੁਲ ਅਨੰਦਪੁਰ ਸਾਹਿਬ ਦਾ ਜਿਹੜੀ ਲਾਈਨ ਆ ਨਾ, ਸਿੱਖਾਂ ਲਈ ਇੱਕ ਅਜਿਹਾ ਦੇਸ਼ ਘਾਲ ਕਰਨਾ, ਸਪੇਸ ਐਂਡ ਟਾਈਮ, ਉਹਦੇ ਲਈ ਜਿਹੜੀ ਗੱਲ ਹੈ ਜਿੱਥੇ ਬੋਲਬਾਲਾ ਹੋਵੇ, ਤੇ ਉਹਦੇ ਲਈ ਇਹ ਇਹ ਜੇ ਇਸ ਏਮ ਨੂੰ ਲੈ ਕੇ ਚੱਲਦੇ ਨੇ, ਲੱਗਦਾ ਕਿ ਉਹ ਜਿਹੜੇ ਲੋਕ ਚਾਹੁੰਦੇ ਸੀ ਕਿ ਪੰਥ ਦਾ, ਸਿੱਖਾਂ ਦਾ ਬੋਲਬਾਲਾ ਹੋਵੇ, ਉਹ ਇੱਧਰ ਨੂੰ ਝੁਕ ਸਕਦੇ ਨੇ, ਆ ਸਕਦੇ ਨੇ। ਇਹ ਸੋਚ ਕੇ ਸ਼ਾਇਦ ਜਿਹੜਾ ਹੈ ਉਹਨਾਂ ਨੇ ਇਹ ਕਦਮ ਚੁੱਕਣ ਦਾ ਫੈਸਲਾ ਕੀਤਾ। ਮੈਨੂੰ ਤਾਂ ਇਹੀ ਲੱਗਦਾ। ਵੈਸੇ ਵੀ ਬਾਬਾ ਨਾਨਕ ਕਹਿੰਦੇ ਨੇ ਕਿ ਤਖਤ ਬਹੇ ਤਖਤੇ ਕੇ ਲਾਇਕ, ਇਹ ਬਾਬਾ ਨਾਨਕ ਨੇ ਕਿਹਾ। ਤੇ ਦੇਖਦੇ ਆ ਤਖਤੇ ਦੇ ਲਾਇਕ ਕੌਣ ਹੈ। ਇਹ ਤਾਂ ਫਿਰ ਜਿਹੜੀ ਗੱਲ ਮੈਂ ਪਿੱਛੇ ਕਹੀ ਸੀ, ਜੇ ਤੁਹਾਡੇ ਯਾਦ ਹੋਵੇ, ਜਦੋਂ ਇੱਕ ਵਾਰ ਪਹਿਲਾਂ ਮੈਂ ਇਹ ਵੀਡੀਓ ਬਣਾਈ ਸੀ ਨਾ, ਉਸ ਵੇਲੇ ਕਿਹਾ ਸੀ ਕਿ ਜੀ ਜਦੋਂ ਇਹਨਾਂ ਨੇ ਕਿਹਾ ਕਿ ਅਸੀਂ ਤਾਂ ਜੀ ਇਹ ਤਾਂ ਜਿਹੜਾ ਹੈ ਕਾਨੂੰਨੀ ਅੜਚਨ ਹੈ, ਮੈਂ ਉਦੋਂ ਇੱਕ ਗੱਲ ਇਹਦੇ 'ਚ ਕਹੀ ਹੋਈ ਹੈ, ਪਿੱਛੇ ਪਈ ਹੈ ਵੀਡੀਓ ਜੇ ਤੁਸੀਂ ਦੇਖਣਾ ਚਾਹੋ, ਕਿ ਚਲੋ ਮੰਨ ਲਓ ਜੇ ਪਾਰਟੀ ਡੀ ਰਜਿਸਟਰ ਵੀ ਹੋ ਜਾਂਦੀ ਹੈ, ਇਹ ਸ਼੍ਰੋਮਣੀ ਅਕਾਲੀ ਦਲ ਜਦੋਂ ਬਣਿਆ ਸੀ ਨਾ, ਉਦੋਂ ਗੁਰਦੁਆਰਾ ਸੁਧਾਰ ਲਹਿਰ ਚੋਂ ਨਿਕਲੇ ਸੀ ਸਾਰੀ ਗੱਲ ਦੋਨੇ ਸ਼੍ਰੋਮਣੀ ਕਮੇਟੀ ਤੇ ਇਹ ਉਦੋਂ ਕਦੇ ਵੀ ਨਹੀਂ ਸੋਚਿਆ ਸੀ ਕਿ ਜੀ ਤੁਸੀਂ ਕੁਰਸੀ ਲਈ ਲੜੋਗੇ।
ਉਦੋਂ ਤਾਂ ਸਾਡਾ ਏਮ ਹੀ ਹੋਰ ਸੀ। ਹੁਣ ਜੇ ਤੁਸੀਂ ਆਪਦੀ ਕੁਰਸੀ ਦੀ ਲੜਾਈ ਲਈ ਮੀਰੀ ਪੀਰੀ ਦੇ ਸਿਧਾਂਤ ਨੂੰ ਹੀ ਚੈਲੰਜ ਕਰ ਦੋਗੇ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਜਿਹੜੇ ਸਿਧਾਂਤ, ਮੀਰੀ ਜਿਹੜਾ ਜਿਹੜੇ ਸਿਆਸਤ ਹੁੰਦੀ ਹੈ, ਰਾਜਨੀਤੀ ਹੁੰਦੀ ਹੈ, ਤੇ ਦੂਜੇ ਪਾਸੇ ਜਿਹੜਾ ਪੀਰੀ ਦਾ ਸਿਧਾਂਤ, ਜਿਹੜਾ ਅਧਿਆਤਮ ਦਾ ਸਿਧਾਂਤ ਹੈ, ਇਹ ਦੋਨੇ ਜਿਹੜੇ ਦੋਨੇ ਤਲਵਾਰਾਂ ਜਿਹਨੂੰ ਕਹਿੰਦੇ ਮੀਰੀ ਪੀਰੀ ਦੀਆਂ, ਇਹਨਾਂ ਦੇ ਵਿੱਚ ਜੇ ਤੁਸੀਂ ਮੀਰੀ ਨੂੰ ਛੱਡੋਗੇ ਸਿਰਫ ਇੰਨੀ ਗੱਲ ਲਈ, ਤਾਂ ਵੀ ਲੋਕਾਂ ਨੇ ਨਹੀਂ ਮੰਨਣਾ ਕਿ ਤੁਸੀਂ ਗੁਰੂ ਦੇ ਸਿਧਾਂਤ ਨੂੰ ਇੰਨੀ ਗੱਲ ਪਿੱਛੇ ਛੱਡ ਰਹੇ ਹੋ। ਹਾਲਾਂਕਿ ਉਹ ਗੱਲ ਨਹੀਂ ਹੈ, ਉਹ ਬਹਾਨੇਬਾਜ਼ੀ ਨਜ਼ਰ ਆਉਂਦੀ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ, ਉਹ ਬਹਾਨੇਬਾਜ਼ੀ ਹੈ। ਇਸ 'ਚ ਜਿਹੜਾ ਅਕਾਲ ਤਖਤ ਸਾਹਿਬ ਤੋਂ ਅੰਮ੍ਰਿਤਸਰ ਐਲਾਨਨਾਮੇ ਤੋਂ ਬਾਅਦ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣਿਆ ਸੀ, ਉਹਨੂੰ ਤਾਂ ਕੋਈ ਕਾਨੂੰਨੀ ਅੜਚਨ ਨਹੀਂ ਆਈ, ਇਹਨਾਂ ਨੂੰ ਕਾਨੂੰਨੀ ਅੜਚਨ ਕਿੱਥੋਂ ਆ ਜੂਗੀ? ਇਹ ਸਿਰਫ ਬਹਾਨੇਬਾਜ਼ੀ ਨਜ਼ਰ ਆਉਂਦੀ ਹੈ ਤੇ ਉਸੇ ਬਹਾਨੇਬਾਜ਼ੀ ਨੂੰ ਹੁਣ ਪਹਿਲਾਂ ਦਲਜੀਤ ਸਿੰਘ ਚੀਮਾ, ਹੁਣ ਹੋਰ ਬੰਦੇ ਜਿਹੜੇ ਪ੍ਰਚਾਰਨ ਲੱਗੇ ਨੇ। ਲੇਕਿਨ ਇਹ ਸਾਰੇ ਹਾਲਾਤ ਦਾ ਫਾਇਦਾ ਉਠਾਉਣ ਲਈ ਇੱਕ ਨਵਾਂ ਅਕਾਲੀ ਦਲ ਜਿਹੜਾ ਮੈਦਾਨ 'ਚ ਆ ਰਿਹਾ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅ, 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 ਅਨੰਦਪੁਰ ਸਾਹਿਬ, ਮੈਨੂੰ ਲੱਗਦਾ ਹੈ ਕਿ ਇਹ ਹੁਣ ਸਮਾਂ ਦੱਸੂ ਵੈਸੇ ਤਾਂ ਕਿ ਇਹ ਕਿੰਨਾ, ਕਿਉਂਕਿ ਇੱਕ ਨਵੀਂ ਪਾਰਟੀ ਨੂੰ ਬਣਾਉਣਾ ਉਹਦੇ ਲਈ ਬਹੁਤ ਕੁਛ ਚਾਹੀਦਾ ਹੁੰਦਾ, ਬਹੁਤ ਇਕੱਲੇ ਜਿਹੜੀ ਇਹ ਨਹੀਂ ਹੈ ਉਹਨਾਂ ਦੀ ਵਿਚਾਰਧਾਰਾ। ਤਾਂ ਹੀ ਮੈਂ ਕਿਹਾ ਕਿ ਅਨੰਦਪੁਰ ਸਾਹਿਬ ਨੂੰ ਆਪਦਾ ਆਦੇਸ਼ ਮੰਨ ਸਕਦੇ ਨੇ ਉਸ ਰੈਜੂਲੇਸ਼ਨ ਨੂੰ, ਜਾਂ ਨਵੀਂ ਬਣਾਉਣ, ਉਹਦੇ ਲਈ ਇਨਫਰਾਸਟਰਕਚਰ, ਉਹਦੀ ਪਾਰਟੀ, ਉਹਦੇ ਲਈ ਸੰਗਠਨ, ਬੜਾ ਕੁਝ ਚਾਹੀਦਾ ਹੈ। ਪਰ ਦੇਖਦੇ ਹਾਂ, ਫਿਲਹਾਲ ਤਾਂ ਜ- ਜਿਹੜੇ ਹੈ ਮਾਘੀ ਦੇ ਮੇਲੇ ਤੇ ਇਸ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵਾਰ ਇਹ ਤਾਂ ਮਜਬੂਰ ਕਰਤਾ ਕਿ ਤੁਸੀਂ ਕਾਨਫਰੰਸ ਕਰ ਲਓ, ਜਿਹੜੀ ਉਹਨਾਂ ਨੇ ਪਹਿਲਾਂ ਨਹੀਂ ਕਰਨੀ ਸੀ। ਤੇ ਹੁਣ ਜ਼ੋਰ ਸ਼ੋਰ ਨਾਲ ਤਿਆਰੀ ਹੋ ਰਹੀ ਹੈ ਕਾਨਫਰੰਸ ਦੀ ਔਰ ਸ਼ਕਤੀ ਪ੍ਰਦਰਸ਼ਨ ਦੀ, ਔਰ ਸ਼ਕਤੀ ਪ੍ਰਦਰਸ਼ਨ ਉਹ ਲੋਕ ਕਰਨਗੇ ਜਿਹੜੇ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣ ਤੋਂ ਇਨਕਾਰੀ ਨੇ। ਇਹ ਲੋਕਾਂ ਦੇ ਵਿੱਚ ਇਸ ਕਿਸਮ ਦੀ ਚਰਚਾ ਹੈ। ਦੇਖਦੇ ਹਾਂ ਤਾਂ ਕੀ ਬਣਦਾ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।